ਮਿੱਤਰੋ, ਜਿਹੜੀਆਂ ਸਾਡੀਆਂ ਮੱਝਾਂ ਨੇ ਨਾ, ਜ਼ਿਆਦਾਤਰ ਤਾਂ ਬਿਮਾਰ ਹੁੰਦੀਆਂ ਨੇ ਕਿਉਂਕਿ ਜਿਹੜੀ ਤੂੜੀ ਹੁੰਦੀ ਆ, ਉਹਦੇ ਰਾਹੀਂ ਜਿਹੜੀ ਮਿੱਟੀ ਹੁੰਦੀ ਆ, ਉਹ ਮੈਸਾਂ ਦੇ ਅੰਦਰ ਚਲੀ ਜਾਂਦੀ ਆ। ਤੇ ਮਿੱਤਰੋ, ਜੇ ਤੁਸੀਂ ਵੀ ਮੱਝਾਂ ਗਾਵਾਂ ਰੱਖਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਆ ਤੇ ਤੁਹਾਡੇ ਲਈ ਆਹ ਮਸ਼ੀਨ ਲਿਆਉਣੀ ਬਹੁਤ ਜ਼ਰੂਰੀ ਆ। ਕਿਉਂਕਿ ਮਿੱਤਰੋ, ਇਹ ਕੰਮ ਕੀ ਕਰਦੀ ਆ, ਜਿਹੜੀ ਆਪਾਂ ਤੂੜੀ ਹੁੰਦੀ ਆ, ਉਹਨੂੰ ਆਪਾਂ ਇਹਦੇ ਵਿੱਚ ਟੋਕਰੇ, ਪੰਜ ਚਾਰ ਟੋਕਰੇ, 10 ਟੋਕਰੇ ਪਾਵਾਂਗੇ ਤਾਂ ਉਹਨੂੰ ਛਾਣ ਦਿੰਦੀ, ਜਿਹੜੀ ਮਿੱਟੀ ਉਹਨੂੰ ਥੱਲੇ ਕਰ ਦਿੰਦੀ ਆ, ਜਿਹਦੇ ਨਾਲ ਕਿ ਸਾਡੀ ਤੂੜੀ ਆ ਜਿਹੜੀ ਬਿਲਕੁਲ ਸਾਫ਼ ਸੁਥਰੀ ਮੱਝਾਂ ਨੂੰ ਜਾਂਦੀ ਹੈਗੀ। ਲੈ ਵੀ ਜਿਹੜੇ ਮੇਰੇ ਭਰਾ ਨੂੰ ਆਹ ਚਾਹੀਦੀ ਹੋਵੇ ਮਸ਼ੀਨ, ਤੇ ਆਹ ਮਸ਼ੀਨ ਤੁਸੀਂ ਮੰਗਾ ਲਿਓ, ਸਕਰੀਨ ਤੇ ਨੰਬਰ ਚੱਲ ਰਿਹਾ ਸੁਰਜੀਤ ਲੋਹਾ ਖੇੜੇ ਦਾ। ਤੇ ਮਿੱਤਰੋ, ਇਹਦੇ ਬੈਨੀਫਿਟ ਇਹ ਆ, ਨਾ ਇਹ ਕੋਈ ਲਾਈਟ ਤੇ ਚੱਲਦੀ ਆ, ਨਾ ਇਹ ਕੋਈ ਤੇਲ ਫੂਕਦਾ ਤੇ ਬਿਲਕੁਲ ਫ੍ਰੀ ਆ। ਤੇ ਹੱਥ ਨਾਲ ਤੁਸੀਂ ਗੇੜਨਾ ਗਾ ਤੇ ਤੁਹਾਡੀ ਜਿਹੜੀ ਤੂੜੀ ਆ, ਉਹਦੀ ਮਿੱਟੀ ਸਾਰੀ ਨਿਕਲ ਕੇ ਥੱਲੇ ਰਹਿ ਜੂਗੀ, ਤੁਹਾਡੀ ਤੂੜੀ ਤੂੜੀ ਉੱਪਰ ਰਹਿ ਜੂਗੀ। ਤੇ ਤੁਸੀਂ ਆਪਣੀ ਮੱਝਾਂ ਨੂੰ ਬਿਮਾਰ ਹੋਣ ਤੋਂ, ਜਿਵੇਂ ਕੋਈ ਬੰਨ ਪੈ ਜਾਂਦਾ ਗਾ, ਇਹੋ ਜਿਹੀਆਂ ਬਿਮਾਰੀਆਂ ਤੋਂ ਰੋਕ ਸਕਦੇ ਹੋਗੇ। ਤੇ ਤੁਹਾਡੇ ਲਈ ਇਹ ਵੀਡੀਓ ਬਹੁਤ ਫਾਇਦੇ ਦੀ ਆ। ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੋਵੇ ਤਾਂ ਗੱਲ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਭਰਾਵਾਂ ਤੱਕ ਜਿਹੜੇ ਮੇਰੇ ਭਰਾ ਮੱਝਾਂ ਤੇ ਗਾਵਾਂ ਰੱਖਦੇ ਨੇ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣਾ ਪੇਜ ਫੋਲੋ ਕਰ ਲਿਓ। ਤੇ ਮਿੱਤਰੋ, ਜਦੋਂ ਵੀ ਕੋਈ ਇਹ ਕੰਮ ਦੀ ਚੀਜ਼ ਹੁੰਦੀ ਆ, ਉਹਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ, ਤਾਂ ਕੋਈ ਕਿਸੇ ਦਾ ਫਾਇਦਾ ਹੋ ਸਕਦਾ, ਕਿਉਂਕਿ ਮੱਝਾਂ ਅੱਜ ਦੇ ਟਾਈਮ ਮਹਿੰਗੀਆਂ ਬਾਹਲੀਆਂ ਨੇਗੀਆਂ ਤੇ ਮਿੱਤਰੋ, ਰੱਖਣੀਆਂ ਇਹ ਬਹੁਤ ਔਖੀਆਂ ਨੇ। ਜਦੋਂ ਬਿਮਾਰ ਹੋ ਜਾਂਦੇ ਨੇ, ਫਿਰ ਲੱਖਾਂ ਰੁਪਏ ਡਾਕਟਰ ਲੈ ਜਾਂਦੇ ਨੇ। ਤੇ ਆਪਾਂ ਅੱਜ ਮੈਸਾਂ ਤੁਹਾਡੀਆਂ ਬਿਮਾਰ ਨਹੀਂ ਹੋਣ ਦੇਣੀਆਂ। ਆਹ ਫਾਇਦੇ ਦੀ ਵੀਡੀਓ ਹੈ, ਇਹਨੂੰ ਤੁਸੀਂ ਆਪਦੇ ਘਰੇ ਜ਼ਰੂਰ ਲਾਇਓ। ਮੱਝਾਂ ਪੰਜ ਚਾਹੇ 50, ਜਿੰਨੀਆਂ ਮਰਜ਼ੀ ਰੱਖੋ ਮਿੱਤਰੋ।